ਪਿੰਡ ਕੌਣੀ ਵਿਖੇ ਬੀਤੀ ਰਾਤ ਅੱਠ ਸੌ ਛੱਬੀ ਕਣਕ ਦੇ ਬੀਜ ਨੂੰ ਲੈ ਕੇ ਕਿਸਾਨ ਅਮਰੀਕ ਸਿੰਘ ਦੋਦਾ ਦੇ ਵੱਲੋਂ ਕੌਣੀ ਪਿੰਡ ਦੇ ਰਵੀ ਨੰਬਰਦਾਰ ਦੇ ਸੀਡ ਫਾਰਮ ਉੱਤੇ ਵੱਡੇ ਇਲਜ਼ਾਮ ਲਗਾਏ ਗਏ ਨੇ, ਜਿਸ ਦੀ ਵੀਡੀਓ ਵੀ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ। ਤਾਂ ਰਸਤੇ ਦੇ ਵਿੱਚ ਚੱਕੀ ਉੱਤੇ ਸਰਕਾਰੀ ਬਾਰਦਾਨੇ ਦੇ ਵਿੱਚ ਕਣਕ ਸਮੇਤ ਟਰੈਕਟਰ ਵੇਖੇ ਤਾਂ ਉਹ ਉੱਥੇ ਰੁਕ ਗਏ। ਉਹਨਾਂ ਦੱਸਿਆ ਕਿ ਉਕਤ ਬਾਰਦਾਨੇ ਦੇ ਵਿੱਚ ਕੌਣੀ ਪਿੰਡ ਦੇ ਰਵੀ ਨੰਬਰਦਾਰ ਦੇ ਮਜ਼ਦੂਰ ਕਣਕ ਗ੍ਰੈਂਡ ਕਰਵਾ ਰਹੇ ਸਨ, ਜੋ ਕਿ ਬੀਜ ਨਿਯਮਾਂ ਮੁਤਾਬਕ ਨਹੀਂ ਕਰਵਾ ਸਕਦੇ। ਉਹਨਾਂ ਕਿਹਾ ਕਿ ਕਣਕ ਵੀ ਅੱਠ ਸੌ ਛੱਬੀ ਜੋ ਕਿਸਾਨਾਂ ਨੂੰ ਆਮ ਤੌਰ ਤੇ ਮੇਲਿਆਂ ਤੋਂ ਪੰਜ ਕਿਲੋ ਮਿਲਦੀ ਹੈ, ਪਰ ਉਕਤ ਬੀਜ ਵਿਕਰੇਤਾ ਦੇ ਵੱਲੋਂ ਵੱਡੇ ਪੱਧਰ ਤੇ ਚੱਕੀ ਤੋਂ ਗ੍ਰੈਂਡ ਕਰਵਾਈ ਜਾ ਰਹੀ ਹੈ। ਇਸ ਦੇ ਨਾਲ ਹੀ ਉਹਨਾਂ ਕਿਹਾ ਹੈ ਕਿ ਇਸ ਦੀ ਵੀਡੀਓ ਵੀ ਬਣਾਈ ਗਈ ਤਾਂ ਬੀਜ ਵਿਕਰੇਤਾ ਰਵੀ ਦੇ ਵੱਲੋਂ ਉਸ ਨਾਲ ਬਹਿਸ ਕੀਤੀ ਗਈ, ਪਰ ਇਸ ਦੀ ਸ਼ਿਕਾਇਤ ਉਹਨਾਂ ਦੇ ਵੱਲੋਂ ਖੇਤੀਬਾੜੀ ਵਿਭਾਗ ਨੂੰ ਕੀਤੀ ਗਈ ਹੈ। ਤੇ ਦੂਸਰੇ ਪਾਸੇ ਸ਼ਿਕਾਇਤਕਰਤਾਵਾਂ ਤੋਂ ਸ਼ਿਕਾਇਤ ਮਿਲਣ ਤੋਂ ਬਾਅਦ ਖੇਤੀਬਾੜੀ ਵਿਭਾਗ ਦੇ ਸੁਖਜਿੰਦਰ ਸਿੰਘ ਮੌਕੇ ਉੱਤੇ ਪਹੁੰਚੇ ਅਤੇ ਉਹਨਾਂ ਦੇ ਵੱਲੋਂ ਸੀਡ ਫਾਰਮ ਦੀ ਚੈਕਿੰਗ ਕੀਤੀ ਗਈ ਤੇ ਰਿਕਾਰਡ ਮੁਤਾਬਕ ਸਟਾਕ ਸਹੀ ਪਾਇਆ ਗਿਆ ਅਤੇ ਕੋਈ ਵੀ ਅਜਿਹੀ ਗੱਲ ਸਾਹਮਣੇ ਨਹੀਂ ਆਈ ਅਤੇ ਇਸ ਦੀ ਰਿਪੋਰਟ ਹੁਣ ਮਹਿਕਮੇ ਨੂੰ ਭੇਜੀ ਜਾ ਰਹੀ ਹੈ।
ਲੱਗੀ ਹੋਈ ਜਿਹੜੀ ਕਿ ਕਣਕ ਗ੍ਰਾਈਂਡ ਕਰਦੀ ਆ। ਰਵੀ ਨੰਬਰਦਾਰ ਇੱਥੇ ਨਾ ਫਾਊਂਡੇਸ਼ਨ ਵੀ ਆ ਜਿਹੜਾ ਉਹ ਗ੍ਰਾਈਂਡ ਕਰਾ ਰਿਹਾ ਸੀਗਾ। ਮੈਂ ਉਹਦੀ ਵੀਡੀਓਗ੍ਰਾਫੀ ਕੀਤੀ ਜੋ ਤੁਹਾਨੂੰ ਵੀ ਮੈਂ ਦੇ ਦਿੱਤੀ ਆ। ਜਦੋਂ ਮਹਿਕਮੇ ਨੂੰ ਪੁੱਛਿਆ ਗਿਆ, ਉਹ ਕਹਿੰਦੇ ਵੀ ਫਾਊਂਡੇਸ਼ਨ ਬੀ ਸਰਕਾਰੀ ਗੱਟਿਆਂ ਦੇ ਵਿੱਚ ਨਹੀਂ ਤੁਸੀਂ ਗ੍ਰਾਈਂਡ ਕਰਾ ਸਕਦੇ, ਸਰਕਾਰੀ ਗੱਟਿਆਂ ਦੇ ਵਿੱਚ ਬੀ ਸੀਗਾ। ਫਿਰ ਉਹ ਜਿਹੜਾ ਆਪਦੇ ਜੋ ਮੈਪ ਰੋਡ ਦਿੱਤਾ ਹੁੰਦਾ, ਜੋ ਮੈਪ ਬਣਿਆ ਹੁੰਦਾ ਆਪਦੇ ਸ਼ੈਲਰ ਦਾ, ਉਹ ਤੋਂ ਬਾਹਰੋਂ ਪ੍ਰਾਈਵੇਟ ਤੋਂ ਨਹੀਂ ਕਰਾ ਸਕਦੇ। ਇਹ ਦੋਨੇ ਆਪਸ਼ਨਾਂ ਉਹਨਾਂ ਦੀਆਂ ਨਜਾਇਜ਼ ਆ, ਅਨਲੀਗਲ ਆ, ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ।
ਉਹ ਕਹਿ ਰਹੇ ਸੀ, ਉਹਨਾਂ ਦੇ ਇਲਜ਼ਾਮ ਸੀਗੇ ਵੀ ਸ਼ਰਾਬ ਪੀ ਕੇ ਜਾਣਬੁੱਝ ਕੇ ਖਰਾਬ ਕਰੀ ਜਾਂਦੇ ਸਾਨੂੰ।
ਨਾ, ਉਹ ਵੀਡੀਓ ਦੇ ਵਿੱਚ ਸਾਰਾ ਕਲੀਅਰ ਆ, ਮੇਰਾ ਫੇਸ ਕਲੀਅਰ, ਮੇਰੀ ਆਵਾਜ਼ ਕਲੀਅਰ ਆ। ਉਹ ਆਪਦੇ ਬਚਾਅ ਵਾਸਤੇ ਕੁਝ ਵੀ ਕਰ ਸਕਦੇ ਆ। ਹੁਣ ਡਿਪਾਰਟਮੈਂਟ ਆ, ਸਾਰੀ ਸੁਣਵਾਈ ਉਹਨਾਂ ਦੀ ਕਰੀ ਜਾਂਦਾ। ਜਦੋਂ ਦੋਨੇ ਆਪਸ਼ਨਾਂ ਅਨਲੀਗਲ ਆ, ਫਾਊਂਡੇਸ਼ਨ ਵੀ ਗੱਟੇ ਵੀਡੀਓ ਦੇ ਵਿੱਚ ਹੈਗੇ ਆ ਜੋ ਕਿ ਬਾਹਰੋਂ ਗ੍ਰਾਈਂਡ ਕਰਾਇਆ, ਸਰਕਾਰੀ ਗੱਟੇ ਆ, ਇਹ ਦੋਨੇ ਚੀਜ਼ਾਂ ਨੂੰ ਮੁੱਕਰ ਨਹੀਂ ਸਕਦੇ। ਜੋ ਡਿਪਾਰਟਮੈਂਟ ਨੇ ਇਹਦੇ ਤੇ ਵਿਊ ਦਿੱਤਾ, ਉਹ ਸਾਰਾ ਮੇਰੇ ਕੋਲ ਰਿਕਾਰਡ ਹੈਗਾ। ਜੇ ਇਸ ਤੇ ਕਾਰਵਾਈ ਨਾ ਹੋਈ ਤਾਂ ਅਸੀਂ ਅੱਗੇ ਕਿਸਾਨ ਯੂਨੀਅਨ ਦੇ ਸਾਥ ਨਾਲ ਅੱਗੇ ਸੰਘਰਸ਼ ਤੇਜ਼ ਵਿੱਢਾਂਗੇ।
ਸ਼ਿਕਾਇਤ ਦਿੱਤੀ ਗਈ ਤੁਹਾਡੇ ਵੱਲੋਂ ਇਹਦੇ ਸੰਬੰਧੀ?
ਹਾਂ, ਸ਼ਿਕਾਇਤ ਦਿੱਤੀ ਗਈ ਹੈ ਜੀ, ਚੀਫ ਸਾਹਿਬ ਨੂੰ ਦਿੱਤੀ ਗਈ ਹੈ ਜੀ, ਚੌਂਕੀ ਇੰਚਾਰਜ ਨੂੰ ਸ਼ਿਕਾਇਤ ਦਿੱਤੀ ਗਈ ਆ।
ਬਾਈ ਜੀ।
ਮੇਰਾ ਨਾਮ ਮਿੱਕੀ ਅਰੋੜਾ ਜੀ, ਸੀਡ ਸਰਟੀਫਿਕੇਸ਼ਨ ਅਸਿਸਟੈਂਟ ਕੋਟਕਪੂਰੇ ਤੋਂ ਬੋਲ ਰਿਹਾ ਜੀ। ਅੱਜ ਮੇਰੀ ਡਿਊਟੀ ਜੀ ਏਕਮਕਾਰ ਸੀਡ ਫਾਰਮ ਤੇ ਲੱਗੀ ਸੀ। ਇਸ ਟਾਈਮ ਇੱਥੇ ਮੁੱਖ ਖੇਤੀਬਾੜੀ ਅਫਸਰ ਮੁਕਤਸਰ ਤੋਂ ਵੀ ਪ੍ਰੈਜ਼ੈਂਟ ਨੇ ਜੀ, ਠੀਕ ਹੈ ਜੀ, ਸਾਰੀ ਮੀਡੀਆ ਵੀ ਹੈ ਜੀ, ਪ੍ਰਧਾਨ ਜੀ ਨੇ ਤੇ ਇੱਥੇ ਓਨਰ ਆਪਣੇ ਆਪਣੇ ਏਕਮਕਾਰ ਸੀਡ ਦੇ ਵੀ ਹੈ ਜੀ।
ਮਸਲਾ ਮਸਲਾ ਕੀ ਸੀਗਾ ਜੀ?
ਇਹਨਾਂ ਨੇ ਮਸਲਾ ਇਹ ਸੀ ਜੀ, ਕਿਸੇ ਨੇ ਸ਼ਿਕਾਇਤ ਕੀਤੀ ਉਹਦੇ ਪਿੰਡੋਂ ਜੀ, ਇਹ ਜਿਹੜੇ ਬੰਦੇ ਸਰਟੀਫਾਈਡ ਦਾ ਮਾਲ ਹੈ, ਇਹ ਬਾਹਰੋਂ ਗ੍ਰੇਡ ਕਰਾ ਰਿਹਾ ਜੀ, ਜਿਹੜਾ ਐਕਚੁਅਲ ਹੁੰਦਾ ਨਹੀਂ ਜੀ। ਸਾਨੂੰ ਸਵੇਰ ਫੋਨ ਆਇਆ ਜੀ, ਮੈਂ ਮੌਕੇ ਤੇ ਪਹੁੰਚਿਆ ਜੀ, ਦੇਖਿਆ ਜੀ, ਜਿੰਨਾ ਇਹਨਾਂ ਨੇ ਡਿਪਾਰਟਮੈਂਟ ਨੇ ਪਾਸ ਕੀਤਾ ਸੀ ਸੀਡ, ਉਹ ਸਾਰਾ ਸੀਡ, ਸਾਰੀਆਂ ਵੈਰਾਈਟੀਆਂ ਵਿਦ ਫਾਊਂਡੇਸ਼ਨ, ਵਿਦ ਸਰਟੀਫਾਈਡ ਮੌਕੇ ਤੇ ਪਾਇਆ ਗਿਆ। ਜਿਹੜੇ ਬੰਦੇ ਨੇ ਸ਼ਿਕਾਇਤ ਕੀਤੀ ਸੀ ਜੀ, ਉਹ ਸਰੇਆਮ ਗਲਤ ਪਾਇਆ ਗਿਆ। ਇਹ ਗੱਲ ਕੱਲੀ ਮੈਂ ਨਹੀਂ ਕਹਿ ਰਿਹਾ, ਮੁੱਖ ਖੇਤੀਬਾੜੀ ਅਫਸਰ ਵੀ ਕਹਿ ਰਿਹਾ ਜੀ, ਸਾਰੇ ਪ੍ਰਧਾਨ ਇੱਥੇ ਪ੍ਰੈਜ਼ੈਂਟ ਨੇ ਜੀ। ਜਾਂ ਤਾਂ ਉਹ ਬੰਦਾ ਇੱਥੇ ਆਵੇ, ਗੱਲ ਕਲੀਅਰ ਕਰੇ ਜੀ, ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਸਾਹਮਣੇ ਬਿਲਕੁਲ ਹੈ ਜੀ। ਬਸ ਜੀ, ਧੰਨਵਾਦ।
ਹਾਂਜੀ ਸਰ, ਕੀ ਨਾਮ ਹੈ ਜੀ?
ਅ, ਮੈਂ ਸੁਖਜਿੰਦਰ ਸਿੰਘ, ਖੇਤੀਬਾੜੀ ਵਿਕਾਸ ਅਫਸਰ, ਪਲਾਂਟ ਪ੍ਰੋਟੈਕਸ਼ਨ, ਜ਼ਿਲ੍ਹਾ ਹੈੱਡਕੁਆਟਰ ਸ਼੍ਰੀ ਮੁਕਤਸਰ ਸਾਹਿਬ ਤੋਂ। ਕੱਲ ਸਾਡੇ ਕੋਲੇ ਅ, ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਅਤੇ ਉਗਰਾਹਾਂ ਦੇ ਕਈ ਕਿਸਾਨਾਂ ਵੱਲੋਂ ਅ, ਇੱਕ ਪਿੰਡ ਕੌਣੀ ਦੇ ਵਿੱਚ ਸਾਡੇ ਸੀਡ ਪ੍ਰੋਡਿਊਸਰ ਨੇ ਏਕ ਓਮਕਾਰ ਸੀਡ ਫਾਰਮ ਪਿੰਡ ਕੌਣੀ, ਕਿ ਉਹਨਾਂ ਵੱਲੋਂ ਜਿਹੜਾ ਅੱਠ ਸੌ ਛੱਬੀ ਵੈਰਾਈਟੀ ਉਹ ਸਰਕਾਰੀ ਗੱਟਿਆਂ ਦੇ ਵਿੱਚ, ਸਰਕਾਰੀ ਮਤਲਬ ਪੁਰਾਣੇ ਜਿਹੜੇ ਰਾ ਮਟੀਰੀਅਲ ਪੈਕ ਕਰਨ ਵਾਸਤੇ ਬੈਗ ਵਰਤੇ ਜਾਂਦੇ, ਉਸ ਬੀਜ ਨੂੰ ਇੱਕ ਪਿੰਡ ਦੇ ਵਿੱਚ ਹੀ ਚੱਕੀ ਦੇ ਉੱਤੇ, ਜਿੱਥੇ ਇੱਕ ਗ੍ਰੇਡਿੰਗ ਦਾ ਪਲਾਂਟ ਲੱਗਿਆ ਹੋਇਆ, ਉਹਦੇ ਵਿੱਚ ਗ੍ਰੇਡਿੰਗ ਕਰਨ ਵਾਸਤੇ ਵਰਤਿਆ ਜਾ ਰਿਹਾ ਸੀ। ਸੋ ਅ, ਸਾਡੇ ਕੋਲੇ ਉਹਦੀ ਇਹਨਾਂ ਨੇ ਕੰਪਲੇਂਟ ਕੀਤੀ ਸੀ ਕਿਸਾਨ ਯੂਨੀਅਨ ਨੇ, ਤਾਂ ਉਹਦੇ ਤੇ ਕਾਰਵਾਈ ਕਰਦੇ ਹੋਏ ਅੱਜ ਅਸੀਂ ਇੱਕ ਡਿਪਾਰਟਮੈਂਟ ਦੀ ਇੱਕ ਕਮੇਟੀ ਬਣਾਈ ਸੀ, ਉਹ ਪਿੰਡ ਦੇ ਵਿੱਚ ਅਸੀਂ ਵਿਜ਼ਿਟ ਕਰ ਰਹੇ ਹਾਂ। ਇਸ ਇਹ ਉਹਨਾਂ ਦੇ ਜਿਹੜੇ ਗਡਾਊਨ ਹੈ ਜਿੱਥੇ ਉਹ ਸੀਡ ਪ੍ਰੋਡਕਸ਼ਨ ਦਾ ਕੰਮ ਕਰਦੇ ਨੇ, ਔਰ ਰੀਜਨਲ ਸੀਡ ਸਰਟੀਫਿਕੇਸ਼ਨ ਅਥਾਰਟੀ ਕੋਟਕਪੂਰਾ ਤੋਂ ਉਹਨਾਂ ਦੇ ਵੀ ਆਫੀਸਰ ਆਏ ਨੇ, ਔਰ ਅਸੀਂ ਇੱਕ ਜੁਆਇੰਟ ਇਨਸਪੈਕਸ਼ਨ ਕੀਤੀ ਆ ਕਿ ਜਿੰਨਾ ਗਵਰਨਮੈਂਟ ਨੇ ਇਹਨਾਂ ਨੂੰ ਆਥੋਰਾਈਜ਼ਡ ਮਟੀਰੀਅਲ ਸੇਲ ਕਰਨ ਵਾਸਤੇ ਦਿੱਤਾ ਹੋਇਆ ਔਰ ਫਿਜ਼ੀਕਲ ਸਟਾਕ ਇਹਨਾਂ ਦਾ ਇਹਨਾਂ ਦੇ ਗਡਾਊਨ ਦੇ ਵਿੱਚ ਕਿੰਨਾ, ਉਹ ਅਸੀਂ ਅ, ਸਾਡੇ ਭਾਰਤੀ ਕਿਸਾਨ ਯੂਨੀਅਨ ਦੇ ਨੁਮਾਇੰਦੇ ਨੇ, ਅ, ਪੁਲਿਸ ਪ੍ਰਸ਼ਾਸਨ ਨੇ ਲੋਕਲ ਇੱਥੋਂ ਔਰ ਪਿੰਡ ਦੇ ਹੋਰ ਵੀ ਮੋਹਤਬਰ ਵਿਅਕਤੀ ਨੇ, ਉਹਨਾਂ ਦੇ ਅ, ਸਾਹਮਣੇ ਅਸੀਂ ਸਾਰੇ ਅ, ਦੋਨਾਂ ਡਿਪਾਰਟਮੈਂਟਸ ਨੇ ਇਹਦੀ ਇੱਕ ਫਿਜ਼ੀਕਲ ਵੈਰੀਫਿਕੇਸ਼ਨ ਕੀਤੀ, ਉਹਦੀ ਰਿਪੋਰਟਸ ਬਣਾਈ ਹੈ। ਹੋਰ ਵੀ ਜੋ ਸੀਡ ਐਕਟ ਦੇ ਤਹਿਤ ਅ, ਜਿਹੜੇ ਪ੍ਰੋਡਿਊਸਰ ਨੇ ਉਹਨਾਂ ਦੀਆਂ ਕੀ ਕੀ ਨਿਯਮਾਂ ਦੇ ਮੁਤਾਬਕ ਸ਼ਰਤਾਂ ਪੂਰੀਆਂ ਕਰਨੀਆਂ ਬਣਦੀਆਂ ਔਰ ਇਹਨਾਂ ਦੇ ਗਡਾਊਨ ਦੇ ਵਿੱਚ ਕਿਸ ਤਰ੍ਹਾਂ ਦਾ ਅ, ਉਹਨਾਂ ਚੀਜ਼ਾਂ ਦੀ ਕੋਈ ਵਾਇਲੇਸ਼ਨ ਤਾਂ ਨਹੀਂ ਹੋ ਰਹੀ, ਅਸੀਂ ਇੱਕ ਜੁਆਇੰਟ ਇਨਸਪੈਕਸ਼ਨ ਰਿਪੋਰਟ ਬਣਾਈ ਹੈ ਔਰ ਉਹ ਅਸੀਂ ਆਪਣੀ ਹਾਇਰ ਅਥਾਰਟੀ, ਸਾਡੇ ਡਾਇਰੈਕਟਰ ਐਗਰੀਕਲਚਰ, ਉਹਨਾਂ ਨੂੰ ਅਸੀਂ ਅ, ਉਹਦੀ ਰਿਪੋਰਟ ਅੱਜ ਸਬਮਿਟ ਕਰਾਂਗੇ। ਅਗਰ ਕਿਸੇ ਤਰ੍ਹਾਂ ਦੀ ਐਕਟ ਦੇ ਅਕੋਰਡਿੰਗ ਵਾਇਲੇਸ਼ਨਸ ਪਾਈਆਂ ਜਾਂਦੀਆਂ ਤਾਂ ਉਹ ਨਿਯਮਾਂ ਅਨੁਸਾਰ ਕਾਰਵਾਈ ਕਰਾਂਗੇ।
ਕੀ ਨਾਮ ਹੈ ਜੀ?
ਮੇਰਾ ਨਾਮ ਰਵਿੰਦਰ ਸਿੰਘ ਬਰਾੜ ਹੈ ਜੀ। ਮੈਂ ਪਿੰਡ ਕੌਣੀ ਦਾ ਇੱਕ ਓਂਕਾਰ ਸੀਡ ਫਾਰਮ ਦਾ ਮਾਲਕ ਹਾਂ।
ਹਾਂਜੀ, ਇਲਜ਼ਾਮ ਲਾਏ ਗਏ ਸੀਗੇ ਹਨਾ ਵਕੀਲ ਸਿੰਘ ਵੱਲੋਂ ਵੀ ਜਿਹੜਾ ਬਾਹਰੋਂ ਕਰਵਾ ਰਹੇ ਹੈ ਤੇ ਬੀ ਆ ਜਿਹੜਾ ਵੀ ਉਹ ਸਰਕਾਰੀ ਗੱਟਿਆਂ ਦੇ ਵਿੱਚ ਸੀ।
ਹਾਂਜੀ ਹਾਂਜੀ, ਉਹ ਉਹਨਾਂ ਦੇ ਇਲਜ਼ਾਮ ਜਿਹੜਾ ਹੁਣ ਮਹਿਕਮਾ ਖੇਤੀਬਾੜੀ, ਸੀਡ ਸਰਟੀਫਿਕੇਸ਼ਨ ਅਥਾਰਟੀ ਤੇ ਕਿਸਾਨ ਯੂਨੀਅਨ ਦੇ ਨੁਮਾਇੰਦਿਆਂ ਦੀ ਹਾਜ਼ਰੀ ਦੇ ਵਿੱਚ ਸਾਰਾ ਰਿਕਾਰਡ ਜਿਹੜਾ ਰਿਕਾਰਡ ਪਲੱਸ ਜਿਹੜਾ ਸਾਰਾ ਸਟੈਕ ਚੈੱਕ ਕੀਤਾ ਗਿਆ, ਜੋ ਕਿ ਸਾਰਾ ਰਿਕਾਰਡ ਜੋ ਅਨੁਸਾਰ ਜਿਹੜਾ ਸੀਡ ਸਰਟੀਫਿਕੇਸ਼ਨ ਅਨੁਸਾਰ ਤੇ ਮਹਿਕਮਾ ਖੇਤੀਬਾੜੀ ਅਨੁਸਾਰ ਦਰੁਸਤ ਪਾਇਆ ਗਿਆ ਤੇ ਜਿਹੜਾ ਉਹਨਾਂ ਦੇ ਇਲਜ਼ਾਮ ਸੀ ਸਰਾਸਰ ਝੂਠ ਸੀ। ਜਿਹੜਾ ਅਸੀਂ ਬਾਰਦਾਨਾ ਸਰਕਾਰੀ ਵਰਤਦੇ ਹਾਂ, ਉਹਨਾਂ ਨੇ ਕਿਹਾ ਸੀ ਦੋ ਰੁਪਏ ਕਿਲੋ ਵਾਲੀ ਕਣਕ ਗ੍ਰੇਡ ਕੀਤੀ ਜਾ ਰਹੀ ਹੈ। ਦੋ ਰੁਪਏ ਕਿਲੋ ਵਾਲੀ ਕਣਕ ਨਹੀਂ ਗ੍ਰੇਡ ਕੀਤੀ ਜਾ ਰਹੀ ਸੀਗੀ। ਉਹ ਸਾਡੀ, ਤੁਸੀਂ ਇੱਧਰ ਬਾਰਦਾਨਾ ਦਿਖਾ ਦਿਓ ਜੀ ਥੋੜ੍ਹਾ। ਉਹ ਸਾਰਾ ਹੀ ਉਹਦੇ 'ਚ ਸਾਰੇ ਹੀ ਪ੍ਰੋਡਿਊਸਰ ਆਲ ਇੰਡੀਆ ਦੇ ਹੀ ਜਿਹੜੇ ਸਰਕਾਰੀ ਜਿਹੜਾ ਪੁਰਾਣਾ ਬਾਰਦਾਨਾ ਯੂਜ਼ ਕਰਦੇ ਆ, ਉਹਦੇ 'ਚ ਕਰਦੇ ਆ, ਮੈਂ ਇਕੱਲਾ ਨਹੀਂ। ਉਸ ਤੋਂ ਬਾਅਦ ਜਦੋਂ ਪੈਕਿੰਗ ਹੁੰਦੀ ਹੈ ਬਕਾਇਦਾ, ਉਦੋਂ ਅਸੀਂ ਆਪਣੀਆਂ ਲੇਬਲਿੰਗ ਵਾਲੇ ਗੱਟੇ ਦੇ ਵਿੱਚ ਕਰਦੇ ਹਾਂ। ਉਹ ਗ੍ਰੇਡਿੰਗ ਅਸੀਂ ਥੋੜ੍ਹਾ ਇੱਥੇ ਸਾਡੇ ਗ੍ਰੇਡਰ ਦਾ ਕੱਸ ਸੀਗਾ, ਅਸੀਂ ਜਿਹੜੇ ਆਪਣੀ ਸਾਡੀ ਵਾਧੂ ਵੈਰਾਈਟੀ ਸੀ ਸਰਟੀਫਾਈਡ ਤੋਂ, ਉਹ ਅਸੀਂ ਉੱਥੇ ਉਹ ਗ੍ਰੇਡ ਕਰ ਰਹੇ ਸੀਗੇ, ਨਾ ਕਿ ਸਰਟੀਫਾਈਡ ਵੈਰਾਈਟੀਆਂ ਅਸੀਂ ਆਪਣੇ ਗ੍ਰੇਡਿੰਗ 'ਤੇ ਹੀ ਕਰਦੇ ਹਾਂ। ਉਹ ਕਿਉਂਕਿ ਸੀਜ਼ਨ ਬਹੁਤ ਛੋਟਾ ਹੈ ਔਰ ਛੋਟੇ ਸੀਜ਼ਨ 'ਚ ਜਿਹੜੀਆਂ ਵੈਰਾਈਟੀਆਂ ਇੰਨੀਆਂ ਇੱਕੋ ਗ੍ਰੇਡਿੰਗ 'ਤੇ ਜਿਹੜਾ ਸਾਫ਼ ਸਫਾਈ ਜਾਂ ਅਦਰ ਵੈਰਾਈਟੀ ਜਦੋਂ ਸਾਡੀ ਚੱਲ ਰਹੀ ਹੈ, ਇੱਥੇ ਜਿਹੜਾ ਸ਼ਡਿਊਲ ਅਦਰ ਵੈਰਾਈਟੀ ਦਾ ਚੱਲ ਰਿਹਾ ਸੀ, ਤਾਂ ਅਸੀਂ ਉੱਥੇ ਪੈਕ ਕਰਨ ਦਾ, ਉੱਥੇ ਉਹ ਬੰਦੇ ਨੇ ਆ ਕੇ ਸਾਨੂੰ ਬਲੈਕਮੇਲ ਕਰਨਾ ਚਾਹਿਆ। ਉਹਦੀ ਸ਼ਰਾਬ ਪੀਤੀ ਹੋਈ ਸੀ ਔਰ ਉਹਨੇ ਪਿਸਤੌਲ ਦੀ ਨੋਕ 'ਤੇ ਸਾਡੀ ਲੇਬਰ ਨੂੰ, ਮੈਨੂੰ ਡਰਾਇਆ ਤੇ ਉਹਦੇ 'ਤੇ ਉਚਿਤ ਕਾਰਵਾਈ, ਬਣਦੀ ਕਾਰਵਾਈ ਹੋਣੀ ਚਾਹੀਦੀ।